ਹਾਲਾਂਕਿ ਸਾਰੇ ਜਾਣਦੇ ਨੇ ਕਿ ਅੱਜ ਜੋ ਪੰਜਾਬ ਦੇ ਹਾਲਾਤ ਨੇ, ਇਹਦੇ ਲਈ ਜ਼ਿੰਮੇਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਪਰ ਸੱਚ ਜਾਣਿਓ, ਇਹ ਫੈਸਲਾ ਕੀਤਾ ਸੀ ਕਿ ਜਦ ਤੱਕ ਪੰਜਾਬ ਇਸ ਮੁਸੀਬਤ ਦੇ ਸਮੇਂ ਦੇ ਵਿੱਚੋਂ ਬਾਹਰ ਨਹੀਂ ਨਿਕਲਦਾ, ਸਰਕਾਰ ਨੂੰ ਉਹਦੀਆਂ ਨਾਕਾਮੀਆਂ ਨਹੀਂ ਗਿਣਾਉਣੀਆਂ, ਸਰਕਾਰ ਨੂੰ ਹੱਲਾਸ਼ੇਰੀ ਦਿਆਂਗੇ, ਭਾਈ ਡਟ ਕੇ ਲੋਕਾਂ ਦੀ ਸੇਵਾ ਕਰੋ। ਪਰ ਜਿਸ ਸਰਕਾਰ ਤੋਂ ਪੰਜਾਬੀ ਤਵੱਕੋ ਰੱਖਦੇ ਨੇ, ਜਿਸ ਸਰਕਾਰ ਤੋਂ ਲੋਕ ਇਹ ਚਾਹੁੰਦੇ ਸੀ ਕਿ ਇਸ ਮੁਸ਼ਕਿਲ ਦੇ ਸਮੇਂ 'ਚ ਸਰਕਾਰ ਲੋਕਾਂ ਦੀ ਬਾਂਹ ਫੜੂ, ਉਹ ਸਰਕਾਰ ਤਾਂ ਸੌੜੀ ਸਿਆਸਤ ਕਰਨ ਦੇ ਵਿੱਚ ਰੁੱਝੀ। ਪਿਛਲੇ 3-4 ਦਿਨ ਤੋਂ ਜਿਸ ਤਰੀਕੇ ਸਰਕਾਰ ਨੇ ਆਪਣੀ ਨਾਕਾਮੀ ਛੁਪਾਉਣ ਦੇ ਲਈ ਦੂਜੇ ਮੁੱਦੇ ਉਭਾਰੇ ਨੇ, ਉੱਥੋਂ ਸਪਸ਼ਟ ਹੈ ਕਿ ਸਰਕਾਰ ਨੇ ਆਪਣਾ ਫੇਲੀਅਰ ਕਬੂਲ ਲਿਆ। ਪਹਿਲਾਂ ਪਠਾਨ ਮਾਜਰਾ ਸਾਹਿਬ ਦੀ ਸਕ੍ਰਿਪਟ, ਮਤਲਬ ਫਿਲਮਾਂ ਵਾਂਗੂ ਆਪਾਂ ਕੰਮ ਕਰਦੇ ਹਾਂ ਕਿ ਇੱਕ ਐਮਐਲਏ ਸਰਕਾਰ ਦੇ ਖਿਲਾਫ ਬੋਲਿਆ, ਫਿਰ ਉਹ ਮੀਡੀਆ ਦੇ ਵਿੱਚ ਚੱਲਿਆ, ਫਿਰ ਉਹ ਤੇ ਪਰਚਾ ਹੋਇਆ, ਫਿਰ ਕਹਿੰਦੇ ਜੀ ਗ੍ਰਿਫਤਾਰ ਹੋ ਗਿਆ, ਫਿਰ ਭਜਾਤਾ। ਅੱਜ ਐਮਐਲਏ ਸਾਹਿਬ ਸਾਹਮਣੇ ਆ ਗਏ, ਕਹਿੰਦੇ ਜੀ ਮੈਂ ਤਾਂ ਪੁਲਿਸ ਨੂੰ ਰੋਟੀ ਖਵਾਉਣ ਬਿਠਾਤਾ ਤੇ ਮੈਂ ਭੱਜ ਗਿਆ। ਮਤਲਬ ਆਪਾਂ ਕਰ ਕੀ ਰਹੇ ਹਾਂ? ਇਹਦੇ ਤੇ ਤਾਂ ਡੀਜੀਪੀ ਸਾਹਿਬ ਦੱਸਣ ਵੀ ਭਾਈ ਪੁਲਿਸ ਉੱਥੇ ਰੋਟੀ ਖਾਣ ਗਈ ਸੀ। ਔਰ ਉਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਕੱਲ੍ਹ ਜੋ ਕੀਤਾ, ਉਹਨੇ ਤਾਂ ਬਹੁਤ ਵੱਡਾ ਸਵਾਲ ਮੁੱਖ ਮੰਤਰੀ ਦੀ ਕੁਰਸੀ ਤੇ ਤਾਂ ਖੜ੍ਹਾ ਕਰਨਾ ਹੀ ਕਰਨਾ ਸੀ, ਭਗਵੰਤ ਮਾਨ ਸਾਹਿਬ ਨਿੱਜੀ ਤੌਰ ਤੇ ਤੁਹਾਡੇ ਤੇ ਖੜ੍ਹਾ ਕਰਤਾ। ਇਹ ਮੁਸੀਬਤ ਦੇ ਸਮੇਂ 'ਚ ਕਿਸੇ ਨੂੰ ਵੀ ਇਹ ਚੇਤਾ ਆਉਂਦਾ ਹੈ ਕਿ ਕੋਈ ਮੁੱਖ ਮੰਤਰੀ ਇਹ ਸੋਚ ਸਕਦਾ ਹੈ ਕਿ ਅਸੀਂ ਇਸ ਤਰੀਕੇ ਦੇ ਨਾਲ ਫਿਲਮ ਵਾਂਗੂ ਜਾ ਕੇ ਸ਼ੂਟਿੰਗ ਕਰੀਏ? ਆਮ ਆਦਮੀ ਪਾਰਟੀ ਦੀ ਮਹਿਲਾ ਵਿੰਗ ਦੀ ਕੋਆਰਡੀਨੇਟਰ ਫਿਰੋਜ਼ਪੁਰ ਸ਼ਹਿਰ ਦੀ, ਜਿਹਦੇ ਘਰੇ ਕਹਿੰਦੇ ਇੱਕ ਬੂੰਦ ਹੜ੍ਹਾਂ ਦਾ ਪਾਣੀ ਨਹੀਂ ਗਿਆ, ਉਹਨੂੰ ਆਪਾਂ ਤਿਆਰ ਬਿਆਰ ਕਰਕੇ ਉੱਥੇ ਖੜ੍ਹਾਤਾ। ਉਹ ਕਹਿੰਦੇ ਜੀ ਅਸੀਂ ਬਰਬਾਦ ਹੋ ਗਏ, ਮੁੱਖ ਮੰਤਰੀ ਸਾਹਿਬ ਨੇ ਰੋ ਕੇ ਦਿਖਾਤਾ। ਤੇ ਅੱਜ ਸਾਰੇ ਪੰਜਾਬ ਦੇ ਸਾਹਮਣੇ ਉਹ ਗੱਲ ਨਿਕਲੀ ਕਿ ਕਿਸ ਤਰੀਕੇ ਇਹ ਸਕ੍ਰਿਪਟ ਲਿਖੀ ਗਈ ਸੀ ਕਿ ਇਸ ਤਰੀਕੇ ਪੰਜਾਬ ਦੀ ਸੇਵਾ ਕਰੋਗੇ, ਕਿ ਇਹ ਪੰਜਾਬ ਦੇ ਮੁੱਖ ਮੰਤਰੀ ਦਾ ਕੰਮ ਹੈ। ਮੈਂ ਮੁੱਖ ਮੰਤਰੀ ਸਾਹਿਬ ਸਪਸ਼ਟ ਤੌਰ ਤੇ ਗੱਲਾਂ ਕਹਿਣੀਆਂ ਤਾਂ ਨਹੀਂ ਚਾਹੁੰਦਾ ਸੀ, ਪਰ ਅੱਜ ਹੁਣ ਕਿਉਂਕਿ ਆਮ ਆਦਮੀ ਪਾਰਟੀ ਆਪ ਡਰਾਮਾ ਕਰ ਰਹੀ ਹੈ, ਤਾਂ ਸਵਾਲ ਤਾਂ ਤੁਹਾਨੂੰ ਕਰਨਾ ਬਣਦਾ। ਇਹ ਪੰਜਾਬ ਦੇ ਹਾਲਾਤਾਂ ਲਈ ਅਸਲ ਦੇ ਵਿੱਚ ਜ਼ਿੰਮੇਵਾਰ ਤਾਂ ਤੁਸੀਂ ਹੋ। ਇਹ ਸਾਰੀਆਂ ਮੀਟਿੰਗਾਂ ਹੁੰਦੀਆਂ ਕਦੋਂ ਨੇ? ਮਤਲਬ ਬਤੌਰ ਮੁੱਖ ਮੰਤਰੀ ਦੱਸੋ, ਜਨਵਰੀ ਫਰਵਰੀ ਦੇ ਵਿੱਚ ਹੁੰਦੀਆਂ ਨੇ। ਔਰ ਇਸ ਸਾਲ ਜਨਵਰੀ ਫਰਵਰੀ 'ਚ ਆਪਾਂ ਅਰਵਿੰਦ ਕੇਜਰੀਵਾਲ ਸਾਹਿਬ ਦੀ ਇਲੈਕਸ਼ਨ 'ਚ ਬਿਜ਼ੀ ਸੀ, ਸਾਰੇ ਮੰਤਰੀ, ਸਾਰੇ ਐਮਐਲਏ, ਮੁੱਖ ਮੰਤਰੀ ਉੱਥੇ ਬਿਠਾਏ ਸੀ। ਸੋ ਇਹ ਮੀਟਿੰਗਾਂ ਕਰਨੀਆਂ ਕਿਹਨੇ ਸੀ ਹੜ੍ਹਾਂ ਦੀਆਂ? ਫਿਰ ਉਸ ਤੋਂ ਬਾਅਦ ਆਪਾਂ ਬੀਬੀਐਮਬੀ ਦੀ ਸਿਆਸਤ ਸ਼ੁਰੂ ਕਰ ਲਈ। ਔਰ ਖਾਸ ਕਰਕੇ ਜਿਹੜਾ ਨਹਿਰੀ ਵਿਭਾਗ ਹੈ, ਇਹ ਪੰਜਾਬ ਦੇ ਲਈ ਇੱਕ ਬਹੁਤ ਮਹੱਤਵਪੂਰਨ ਮਹਿਕਮਾ, ਤੇ ਇਹਦੇ ਆਪਾਂ 3 ਸਾਲਾਂ 'ਚ ਮੰਤਰੀ ਬਦਲਤੇ ਚਾਰ। ਪਹਿਲਾਂ ਹਰਜੋਤ ਬੈਂਸ, ਫਿਰ ਮੀਤ ਹੇਅਰ, ਫਿਰ ਚੇਤਨ ਜੌੜਾ ਮਾਜਰਾ ਸਾਹਿਬ, ਹੁਣ ਬਰਿੰਦਰ ਗੋਇਲ ਜੀ। ਸੋ ਮੰਤਰੀਆਂ ਨੇ ਕੰਮ ਕਦੋਂ ਕਰਨਾ? ਉਹਨਾਂ ਨੂੰ ਮਹਿਕਮੇ ਦੀ ਸਮਝ ਹੀ ਹੈ ਨਹੀਂ। ਤਾਂ ਕਰਕੇ ਅੱਜ ਇਹ ਪੰਜਾਬ ਦੇ ਹਾਲਾਤ ਨੇ, ਕਿਉਂਕਿ ਕੱਲੀ ਸਿਆਸਤ ਕਰਨ ਦੇ ਵਿੱਚ ਆ, ਬੀਬੀਐਮਬੀ ਦੀ ਆਪਾਂ ਸਿਆਸਤ ਕਰਦੇ ਰਹੇ, ਨਾਲੇ ਹਰਿਆਣੇ ਨੂੰ ਪਾਣੀ ਦਿੰਦੇ ਰਹੇ, ਨਾਲੇ ਉੱਪਰੋਂ ਸਿਆਸਤ ਕਰਦੇ ਰਹੇ। ਕਦੇ ਸੋਚਿਆ ਹੀ ਨਹੀਂ ਵੀ ਨਦੀਆਂ ਨਾਲਿਆਂ ਦੀ, ਕੱਸੀਆਂ ਦੀ ਸਫਾਈ ਕਰਾ ਲਈਏ, ਅੱਗੇ ਬਰਸਾਤਾਂ ਦਾ ਮੌਸਮ ਆ ਰਿਹਾ। ਐਸਡੀਆਰਐਫ ਦਾ ਜਿਹੜਾ ਫੰਡ ਹੈ, ਉਹਦੇ 'ਚ ਪੰਜਾਬ ਨੇ ਆਪਣਾ ਹਿੱਸਾ ਨਹੀਂ ਪਾਇਆ, ਕਿਉਂਕਿ ਕੇਂਦਰ ਦਾ ਇੱਕ ਹਿੱਸਾ, ਪੰਜਾਬ ਨੇ ਆਪਣਾ ਹਿੱਸਾ ਪਾਉਣਾ। ਸਾਰੇ ਸੂਬਿਆਂ ਨੇ ਉਹ ਫੰਡ ਦੇ ਵਿੱਚ ਆਪਣਾ ਹਿੱਸਾ ਪਾ ਲਿਆ ਸਿਵਾਏ ਪੰਜਾਬ ਤੋਂ, ਤਾਂ ਅੱਜ ਪੰਜਾਬ ਦੇ ਹਾਲਾਤ ਨੇ।
ਸੋ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਇਹ ਜਿਹੜੀਆਂ ਗੱਲਾਂ ਮੁੱਖ ਮੰਤਰੀ ਸਾਹਿਬ ਕਰ ਰਹੇ ਨੇ, ਕਦੇ ਸੜਕ ਤੇ ਬਹਿ ਕੇ ਰੋਟੀ ਖਾਣ ਲੱਗ ਜਾਂਦੇ ਨੇ, ਉਹ ਵੀ ਹੁਣ ਵੀਡੀਓ ਸਾਹਮਣੇ ਆ ਗਈ ਕਿ ਬੈਠੇ ਫੋਟੋ ਖਿਚਾਈ ਫਿਰ ਰੋਟੀ ਚਕਾਤੀ। ਆਪਾਂ ਕਿਉਂ ਮੁੱਖ ਮੰਤਰੀ ਸਾਹਿਬ ਇਹ ਜੇ ਕੰਮ ਕਰਦੇ ਆ? ਪੰਜਾਬੀਆਂ ਨੇ ਤੁਹਾਡੇ ਤੇ ਜ਼ਿੰਮੇਵਾਰੀ ਦਿੱਤੀ ਹੈ, 92 ਐਮਐਲਏ ਦਿੱਤੇ ਨੇ, ਉਹ ਪੰਜਾਬ ਦਾ ਕੰਮ ਕਰਕੇ ਦਿਖਾਓ। ਇਹ ਜਿਹੜੀ ਫੋਕੀ ਸ਼ੋਹਰਤ ਹੈ, ਇਹ ਜਿਹੜਾ ਹਰ ਸਮੇਂ ਕੈਮਰੇ ਲਾ ਕੇ, ਇਹ ਦੇਖ ਲਿਆ, ਇਹ 2022 ਤੋਂ ਪਹਿਲਾਂ ਚੱਲ ਗਿਆ। ਔਰ ਅੱਜ ਪੰਜਾਬ ਇਹ ਵੀ ਸਮਝ ਗਿਆ ਕਿ ਪੰਜਾਬ ਤੋਂ ਕਿੱਡੀ ਵੱਡੀ ਗਲਤੀ ਹੋਈ, ਕਿਉਂਕਿ ਆਪਾਂ ਪੜ੍ਹਦੇ ਹੁੰਦੇ ਨਾ ਕਿ ਕਿਤਾਬਾਂ ਦੇ ਵਿੱਚ ਇੱਕ ਐਸੇ ਲਿਖਿਆ ਹੁੰਦਾ, ਨੀਚੇ ਉਹਦੇ ਸੰਖੇਪ ਦੇ ਵਿੱਚ ਅੱਜ ਪੰਜਾਬ ਨੂੰ ਇਹ ਸਮਝ ਆ ਗਿਆ ਕਿ ਕਿਸ ਤਰੀਕੇ ਪੰਜਾਬ ਨੂੰ ਠੱਗਿਆ ਗਿਆ। ਆਹੀ ਗੱਲਾਂ ਕਰਕੇ ਪੰਜਾਬ ਨੂੰ ਠੱਗਿਆ ਗਿਆ। ਜਿੱਦਾਂ ਕੱਲ ਉਹ ਉੱਥੇ ਮਨਜੀਤ ਕੌਰ ਜੀ ਨੂੰ ਖੜਾ ਲਿਆ। ਮੈਂ ਤਾਂ ਮਨਜੀਤ ਕੌਰ ਜੀ ਨੂੰ ਵੀ ਕਹਿਣਾ ਚਾਹੁੰਦਾ ਕਿ 3 ਸਾਲਾਂ ਦੇ ਵਿੱਚ ਐਸਾ ਕੀ ਆਮ ਆਦਮੀ ਪਾਰਟੀ ਨੇ ਦਿੱਤਾ? 1.5 ਸਾਲ ਰਹਿ ਗਿਆ, ਕਦੇ ਤਾਂ ਆਪਾਂ ਪੰਜਾਬ ਦੇ ਲਈ ਖੜ ਜਾਈਏ ਕਿ ਆਪਾਂ ਕੱਲਾ ਮੁੱਖ ਮੰਤਰੀ ਜਾਂ ਆਪਾਂ ਆਮ ਆਦਮੀ ਪਾਰਟੀ ਦੇ ਆਕਾਵਾਂ ਨੂੰ ਖੁਸ਼ ਕਰਨਾ ਹੈ? ਕੀ ਆਪਾਂ ਪੰਜਾਬ ਪ੍ਰਤੀ ਆਪਣਾ ਕੋਈ ਫਰਜ਼ ਨਹੀਂ? ਸੋ ਇਹ ਗੱਲਾਂ ਦੇ ਨਾਲ ਮੈਂ ਆਮ ਆਦਮੀ ਪਾਰਟੀ ਨੂੰ ਇੱਕ ਇਹ ਗੱਲ ਜ਼ਰੂਰ ਕਹਿਣੀ ਚਾਹੂੰਗਾ ਕਿ 1.5 ਸਾਲ ਦਾ ਸਮਾਂ ਰਹਿ ਗਿਆ, ਆਮ ਆਦਮੀ ਪਾਰਟੀ ਆਪਣਾ ਫਰਜ਼ ਪਛਾਣੇ। ਆਮ ਆਦਮੀ ਪਾਰਟੀ ਨੂੰ ਜੋ ਜ਼ਿੰਮੇਵਾਰੀ ਪੰਜਾਬ ਨੇ ਲਾਈ ਹੈ, ਜੋ 92 ਐਮਐਲਏ ਦਿੱਤੇ ਨੇ, ਉਹ 92 ਐਮਐਲਏਆਂ ਦਾ ਕਰਜ਼ ਹੈ ਆਮ ਆਦਮੀ ਪਾਰਟੀ ਦੇ ਸਿਰ ਤੇ, ਉਹ ਪੰਜਾਬ ਦਾ ਚੁਕਾ ਦਿਓ। ਨਹੀਂ ਫਿਰ 2027 ਦੇ ਵਿੱਚ ਜੋ ਹਾਲਾਤ ਨੇ, ਅੱਜ ਐਮਐਲਏ ਕਿਉਂ ਬੋਲ ਰਹੇ ਨੇ? ਅੱਜ ਐਮਐਲਏ ਨੂੰ ਕਿਉਂ ਭੜਾਸ ਕੱਢਣੀ ਪੈ ਰਹੀ ਹੈ? ਕਿਉਂਕਿ ਹਲਕਿਆਂ 'ਚ ਉਹਨਾਂ ਨੂੰ ਵੜਨ ਨਹੀਂ ਦਿੰਦੇ, ਲੋਕ ਉਹਨਾਂ ਦੇ ਕੱਪੜੇ ਪਾੜ ਰਹੇ ਨੇ। ਮਜਬੂਰੀ ਬਣ ਗਈ ਹੈ ਐਮਐਲਏਆਂ ਦੀ ਤੁਹਾਡੇ ਖਿਲਾਫ ਬੋਲਣਾ ਜਾਂ ਦਿੱਲੀ ਦੇ ਖਿਲਾਫ ਬੋਲਣਾ। ਗਰੀਲਾ ਵਾਰ ਚੱਲ ਪਈ ਹੈ। ਭਗਵੰਤ ਮਾਨ ਸਾਹਿਬ ਦੇ ਖੇਮੇ ਦੇ ਐਮਐਲਏ ਦਿੱਲੀ ਨੂੰ ਨਿੰਦ ਰਹੇ ਨੇ, ਦਿੱਲੀ ਵਾਲੇ ਭਗਵੰਤ ਮਾਨ ਸਾਹਿਬ ਨੂੰ ਨਿੰਦ ਰਹੇ ਨੇ, ਪਰ ਇਹ ਤੁਹਾਡੀ ਆਪਸੀ ਲੜਾਈ ਦੇ ਵਿੱਚ ਨੁਕਸਾਨ ਪੰਜਾਬ ਦਾ ਹੋ।
ਅੱਜ ਇੱਥੋਂ ਸਾਫ਼ ਪਤਾ ਲੱਗਦਾ ਕਿ ਸਰਕਾਰ ਦੀ ਜਿਹੜੀ ਨਲਾਇਕੀ ਹੈ ਉਹ ਕਿੰਨੀ ਹੈ। ਜਿਹੜੇ ਅੱਜ ਉਹਨਾਂ ਦੇ ਐਮਐਲਏ ਗੱਲ ਬੋਲ ਰਹੇ ਨੇ ਕਿ ਘੱਗਰ ਦੀ ਸਫਾਈ ਨਹੀਂ ਕੀਤੀ ਗਈ, ਘੱਗਰ ਦੇ ਟੈਂਡਰ ਨਹੀਂ ਕੀਤੇ ਗਏ, ਉਹ ਅੱਜ ਇੱਥੇ ਸਾਹਮਣੇ ਦਿਸਦਾ ਹੈ। ਉਸ ਤੋਂ ਵੀ ਵੱਡੀ ਨਲਾਇਕੀ ਜਿਹੜੀ ਦੇਖਣ ਨੂੰ ਮਿਲਦੀ ਹੈ ਉਹ ਇਹ ਹੈ ਕਿ ਸਰਕਾਰ ਵੱਲੋਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਵੇਲੇ ਤਕਰੀਬਨ 22 ਕਿਲੋਮੀਟਰ ਜੀ, 22 ਕਿਲੋਮੀਟਰ ਘੱਗਰ ਨੂੰ ਚੌੜਾ ਕਰਨ ਦੇ ਲਈ ਜ਼ਮੀਨ ਐਕਵਾਇਰ ਕੀਤੀ ਗਈ ਸੀ ਤੇ ਅੱਜ ਉਹੀ ਜ਼ਮੀਨ ਜਿਹੜੀ ਆ ਪਤਾ ਲੱਗਿਆ ਕਿ ਉਹ ਫੋਰੈਸਟ ਨੂੰ ਤਬਦੀਲ ਕਰਕੇ ਨਾ ਤਾਂ ਉਹਨੂੰ ਚੌੜਾ ਕੀਤਾ ਗਿਆ ਘੱਗਰ ਨੂੰ ਤੇ ਨਾ ਹੀ ਉਹਦੇ ਤੇ ਕੋਈ ਸਫਾਈ ਕੀਤੀ ਗਈ ਹੈ। ਤੇ ਅੱਜ ਇੱਕ ਚੀਜ਼ ਹੋਰ ਮੈਂ ਦਿਖਾਉਣੀ ਚਾਹੁੰਦਾ, 2023 ਦੇ ਵਿੱਚ ਜਦੋਂ ਇਸੇ ਘੱਗਰ ਦੇ ਨਾਲ ਹੜ੍ਹ ਆਏ ਸੀ, ਉਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਆਪਣੇ ਇਖਤਿਆਰੀ ਕੋਟੇ ਚੋਂ, ਕਿਉਂਕਿ ਮੈਂਬਰ ਪਾਰਲੀਮੈਂਟ ਸੀ ਉਦੋਂ, ਉਹਨਾਂ ਨੇ ਇੱਕ ਚਿੱਠੀ ਲਿਖੀ ਸੀ ਡਿਪਟੀ ਕਮਿਸ਼ਨਰ ਸੰਗਰੂਰ ਨੂੰ। ਉਹਦੇ 'ਚ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਚਿੱਠੀ ਦੇ ਵਿੱਚ ਲਿਖਿਆ ਕਿ ਮੇਰੇ ਜਿਹੜਾ ਕੋਟਾ, ਇਖਤਿਆਰੀ ਕੋਟਾ ਹੈ, ਉਹਦੇ ਚੋਂ ਹੜ੍ਹ ਏਰੀਏ ਲਈ ਜਿਹੜਾ ਮੋਟਰ ਕਿਸ਼ਤੀਆਂ ਖਰੀਦਣ ਲਈ ਗ੍ਰਾਂਟ ਵਾਸਤੇ ਪੈਸਾ ਕਿਹਾ ਸੀ। ਇਹ ਚਿੱਠੀ ਲਿਖੀ, ਫਿਰ ਉਹ ਤੋਂ ਬਾਅਦ ਆ ਜਾਰੀ ਵੀ ਕਰਤੀ ਸੀ। 12 ਲੱਖ ਰੁਪਏ ਦੀ ਗ੍ਰਾਂਟ ਜਿਹੜੀ ਹੈ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਵੱਲੋਂ 27/7/2023 ਨੂੰ ਇਹ ਜਾਰੀ ਕੀਤੀ ਸੀ, ਜਦੋਂ ਆਪਾਂ ਹੜ੍ਹਾਂ ਦੇ ਵਿੱਚ ਇੱਥੇ ਮਾਰ ਪਈ ਸੀ ਇਸ ਇਲਾਕੇ ਦੇ ਵਿੱਚ।
ਅੱਜ ਹਾਲਾਤ ਉਹ ਹੋਏ ਪਏ ਨੇ ਕਿ ਅੱਜ ਜਿਹੜਾ ਘੱਗਰ ਹੈ ਉਹ ਵੱਧ ਆ ਰਿਹਾ ਪਿਛਲੇ ਪਾਸਿਓਂ। ਅੱਜ ਜਿਹੜਾ ਹੁਣੇ ਸੁਣਨ ਨੂੰ ਮਿਲਿਆ ਕਿ ਜ਼ੀਰਕਪੁਰ, ਮੁਬਾਰਕਪੁਰ, ਦੇਵੀਗੜ੍ਹ ਏਰੀਏ 'ਚ ਜਿਹੜਾ ਬਹੁਤ ਜ਼ਿਆਦਾ ਜਿਹੜਾ ਘੱਗਰ ਦਾ ਜਿਹੜਾ ਉਫਾਨ ਹੈ ਉਹ ਆਇਆ ਹੋਇਆ ਹੈ। ਤੇ ਮੈਂ ਪ੍ਰਮਾਤਮਾ ਅੱਗੇ ਅਸੀਂ ਇਹ ਅਰਦਾਸ ਕਰਦਾ ਕਿ ਉਹੋ ਜਿਹਾ ਮਾੜਾ ਸਮਾਂ ਦੁਬਾਰਾ ਨਾ ਆਵੇ। ਪਰੰਤੂ ਆ ਜਿਹੜੀਆਂ ਪਿੰਡਾਂ ਦੀ ਬਕਾਇਦਾ ਉਹਨਾਂ ਨੂੰ 6 ਲੱਖ, 3 ਲੱਖ, 3 ਲੱਖ, 12 ਲੱਖ ਰੁਪਈਆ ਪਾ ਕੇ ਆਰਟੀਜੀਐਸ ਬਕਾਇਦਾ ਉਹਦਾ ਨੰਬਰ ਪਾ ਕੇ, ਅਕਾਊਂਟ ਨੰਬਰ ਪਾ ਕੇ ਬਕਾਇਦਾ ਇੱਕ ਚਿੱਠੀ ਜਾਰੀ ਕੀਤੀ ਸੀ ਕਿ ਅਸੀਂ 12 ਲੱਖ ਰੁਪਈਆ ਜਿਹੜਾ ਜ਼ਿਲ੍ਹਾ ਸੰਗਰੂਰ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਵੱਲੋਂ ਭੇਜ ਰਹੇ ਹਾਂ, ਜਿਹਦੇ ਤੁਸੀਂ ਮੋਟਰਬੋਟ ਕਿਸ਼ਤੀਆਂ ਖਰੀਦਣੀਆਂ ਨੇ। ਪਰ ਅੱਜ ਤੱਕ ਮੈਂ ਪੁੱਛਣਾ ਚਾਹੁੰਦਾ ਮੁੱਖ ਮੰਤਰੀ ਸਾਹਿਬ ਨੂੰ ਜਾਂ ਇੱਥੇ ਦੇ ਜਿਹੜੇ ਲੀਡਰ ਨੇ ਜਾਂ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੇ ਕਿ ਕਿਰਪਾ ਕਰਕੇ ਦੱਸਿਆ ਜਾਵੇ ਕਿ ਜਿਹੜਾ ਇਹ 12 ਲੱਖ ਰੁਪਏ ਭੇਜਿਆ ਸੀ, ਉਸ 12 ਲੱਖ ਰੁਪਏ ਦਾ ਬਣਿਆ ਕੀ ਹੈ? ਉਹ ਤੁਸੀਂ ਖਰੀਦਿਆ ਸਮਾਨ ਕਿ ਨਹੀਂ ਖਰੀਦਿਆ? ਕਿਉਂਕਿ ਸਾਨੂੰ ਤਾਂ ਪਤਾ ਲੱਗਦਾ ਹੈ ਕਿ ਸਮਾਨ ਜਾਂ ਕਿਸ਼ਤੀ ਕੋਈ ਖਰੀਦੀ ਨਹੀਂ ਗਈ ਹਲੇ ਤੱਕ। ਪਰ ਜੇ ਲੈਪਸ ਕੀਤਾ ਤਾਂ ਉਹ ਨਲਾਇਕੀ ਜਿਹੜੀ ਸਰਕਾਰ ਦੀ ਹੈ ਉਹ ਸਾਹਮਣੇ ਦਿਸਦੀ ਹੈ। ਅੱਜ ਇੱਕ ਹੋਰ ਦੇਖੋ, ਅੱਜ ਮੁੱਖ ਮੰਤਰੀ ਸਾਹਿਬ ਜਿਹੜੇ ਨੇ ਉਹਨਾਂ ਨੇ ਇਸ ਏਰੀਆ ਦਾ ਦੌਰਾ ਕਰਨਾ ਸੀ। ਜਿਹੜੇ ਜਿਹੜੇ ਜ਼ਿਲ੍ਹੇ ਨੇ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ, ਜਿਹੜੇ ਜ਼ਿਲ੍ਹੇ ਨੇ ਉਹਨਾਂ ਨੂੰ ਮੈਂਬਰ ਪਾਰਲੀਮੈਂਟ ਬਣਾਇਆ, ਉਹਦਾ ਅੱਜ ਦੌਰਾ ਕਰਨਾ ਸੀ ਤੇ ਦੌਰਾ ਕਹਿੰਦੇ ਮੌਕੇ ਤੇ ਆ ਕੇ ਉਹਨਾਂ ਨੂੰ ਆਪਣਾ ਕੋਈ ਮੈਨੂੰ ਲੱਗਦਾ ਕੋਈ ਦੌਰਾ ਹੋਰ ਪਿਆ ਹੋ ਗਿਆ, ਉਸ ਕਰਕੇ ਉਹਨਾਂ ਨੇ ਰੱਦ ਕਰਤਾ। ਤੇ ਰਾਤ ਦਾ ਮੈਨੂੰ ਲੱਗਦਾ ਸਮਾਂ ਸੁਮਾ ਜ਼ਿਆਦਾ ਲੱਗਿਆ ਨਹੀਂ ਹੋਣਾ, ਕਿਉਂਕਿ ਕੱਲ ਕਾਫੀ ਜ਼ਿਆਦਾ ਵਿਚਾਰੇ ਇਮੋਸ਼ਨਲੀ ਹੋਏ ਹੋਏ ਸੀ। ਸੋ ਉਸ ਕਰਕੇ ਅੱਜ ਜਿਹੜਾ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਸਰਕਾਰ ਦੀ ਨਲਾਇਕੀ ਜਿਹੜੀ ਹੜ੍ਹਾਂ ਦੇ ਮਾਮਲੇ 'ਚ ਉਹ ਪੂਰਨ ਤੌਰ ਤੇ ਜੱਗ ਜ਼ਾਹਰ ਹੈ ਤੇ ਇਹ ਇਲਾਕੇ ਦੇ ਲੋਕਾਂ ਦੀ ਸੰਗਤ ਜਿਹੜੀ ਇਕੱਠੀ ਹੋਈ ਹੋਈ ਹੈ, ਇਹੀ ਜਿਹੜਾ ਆਪਣਾ ਉਪਰਾਲਾ ਆਪ ਕਰੀਏ। ਤੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਗਗਨ ਖੰਡੇਬਾਜ਼ ਜੀ ਜ਼ਿਲ੍ਹਾ ਪ੍ਰਧਾਨ ਸਾਹਿਬ, ਅਸੀਂ ਸਾਰੇ ਇਕੱਠੇ ਹੋ ਕੇ ਪਹਿਲਾਂ ਦੀ ਤਰ੍ਹਾਂ ਫੇਰ ਅਸੀਂ ਪੂਰੇ ਦੇ ਪੂਰੇ ਲੀਡਰਸ਼ਿਪ ਜਿਹੜੀ ਹੈ ਅਕਾਲੀ ਦਲ ਜਿਹੜਾ ਉਹ ਹੜ੍ਹਾਂ ਦੇ ਵਿੱਚ ਸੰਗਤ ਦੇ ਨਾਲ ਖੜਾ। ਕਿਸੇ ਦਵਾਈ ਦੀ ਲੋੜ ਹੈ, ਕਿਤੇ ਡੀਜ਼ਲ ਦੀ ਲੋੜ ਹੈ, ਮੱਛਰਦਾਨੀਆਂ ਦੀ ਲੋੜ ਹੈ, ਜਿਸ ਤਰ੍ਹਾਂ ਦੀ ਹਲੇ ਉਹ ਹਾਲਾਤ ਨਹੀਂ, ਪਰ ਜਦੋਂ ਕਿਤੇ ਵੀ ਇਹੋ ਜਿਹੀ ਜ਼ਰੂਰਤ ਕੋਈ ਪਊਗੀ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਟੀਮ ਜਿਹੜੀ ਹੈ ਉਹ ਪੁਰਜ਼ੋਰ ਤਕੜੇ ਹੋ ਕੇ ਜਿਹੜੀ ਹੈ ਅਸੀਂ ਨਾਲ ਖੜੇ ਹਾਂ, ਲੋਕਾਂ ਦੇ ਨਾਲ ਆ, ਸੰਗਤ ਦੇ ਨਾਲ ਆ। ਸੁਖਬੀਰ ਸਿੰਘ ਬਾਦਲ ਸਾਹਿਬ ਤਕਰੀਬਨ ਪਿਛਲੇ ਜਿਸ ਦਿਨ ਤੋਂ ਹੜ੍ਹਾਂ ਦੀ ਸਥਿਤੀ ਬਣੀ ਹੈ ਉਸ ਦਿਨ ਤੋਂ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਨਾਲ ਨੇ। ਅਸੀਂ ਸਾਰੇ ਪੂਰਨ ਰੂਪ 'ਚ ਸੰਗਤ ਦੇ ਨਾਲ ਖੜਾਂਗੇ ਤੇ ਖੜੇ ਹਾਂ। ਬਾਕੀ ਸੰਗਤ ਨੂੰ ਵੀ ਅਪੀਲ ਹੈ ਕਿ ਤਕੜੇ ਹੋ ਕੇ ਰਹੋ, ਸਰਕਾਰਾਂ ਤੋਂ ਕੋਈ ਉਮੀਦ ਨਹੀਂ ਹੈ। ਇਹਨਾਂ ਨੇ ਸਿਰਫ ਭੰਡਾਂ ਨੇ ਜਿਹੜੀ ਭੰਡਪਣਾ ਖਿਲਾਰਨਾ, ਉਹ ਖਿਲਾਰੀ ਜਾਂਦੇ ਨੇ।